ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਬਖਸ਼ੇ ਜੀ।
ਮੱਖੂ ਜੀ, ਇੱਕ ਬੇਨਤੀ ਕਰਨੀ ਚਾਹੁੰਦਾ।
ਤੁਸੀਂ ਹਾਂਜੀ ਹਾਂ।
ਕਈ ਜਿਨ੍ਹਾਂ ਨੂੰ ਪੰਜਾਬ ਤੇ ਪੰਜਾਬੀ, ਸਿੱਖ ਤੇ ਸਿੱਖੀ ਬੁਰੇ ਲੱਗਦੇ ਆ, ਉਹ ਕਹਿੰਦੇ ਜੀ ਪੰਜਾਬ 'ਚ ਨਸ਼ੇੜੀ ਵਸਦੇ ਨੇ, ਪੰਜਾਬ 'ਚ ਗੈਂਗਸਟਰ ਵਸਦੇ ਨੇ।
ਹਾਂ, ਹਾਂ,
ਜਿਨ੍ਹਾਂ ਨੇ ਇਤਿਹਾਸ ਪੜ੍ਹਿਆ, ਉਹ ਕਹਿੰਦੇ ਇੱਕ ਸਮਾਂ ਇਹੋ ਜਿਹਾ ਆਇਆ ਜਦੋਂ ਖਾਲਸੇ ਨੇ ਅਟਕ ਨੂੰ ਬੰਨ ਮਾਰਿਆ, ਅਟਕ ਟਿਕਾਇਆ।
ਜੀ।
ਉਹ ਪੜ੍ਹਿਆ ਸੀ। ਅੱਜ ਤੁਸੀਂ ਦੇਖ ਸਕਦੇ ਹੋ, ਇੱਕ ਪਾਸੇ ਸਤਲੁਜ ਆ, ਇੱਕ ਪਾਸੇ ਪੰਜਾਬੀ ਤੇ ਖਾਲਸੇ ਨੇ, ਬਰਾਬਰ ਦੀ ਟੱਕਰ ਆ ਤੇ ਗੁਰੂ ਕਿਰਪਾ ਕਰੂਗਾ, ਇਹ ਪੰਜਾਬ ਦੀ ਨੌਜਵਾਨੀ ਇਹ ਸਤਲੁਜ ਨੂੰ ਬੰਨ ਮਾਰੂਗੀ ਔਰ ਆਪਣੇ ਇਤਿਹਾਸ ਨੂੰ ਦੁਹਰਾਊਗੀ।
ਹਾਂਜੀ, ਜੀ। ਬਹੁਤ ਵੱਡੀ ਤੁਸੀਂ ਗੱਲ ਕਹਿ ਦਿੱਤੀ ਹੈ, ਬਹੁਤ ਵੱਡੀ ਗੱਲ ਕਹਿ ਦਿੱਤੀ ਹੈ।
ਸਿੱਖੀ ਮੂਰਤ ਹੈ ਪਰ ਉਪਕਾਰ ਦੀ, ਇਹ ਤਾਂ ਸਿਰ ਤੇ ਮੁਸੀਬਤਾਂ ਸਹਾਰਦੀ। ਲੱਗੇ ਮੋਰਚੇ ਨਾ ਮਰ ਕੇ ਵੀ ਹਾਰਦੀ, ਸਦਾ ਰੱਬ ਦਾ ਏ ਸ਼ੁਕਰ ਮਨਾਵੇ ਖਾਲਸਾ, ਇਹ ਮੁਸੀਬਤਾਂ ਦੇ ਅਟਕ ਟਿਕਾਵੇ ਖਾਲਸਾ।
ਰੱਖੇ ਜਿਗਰੇ ਚਟਾਨ ਜਿਹਾ ਡੋਲ ਜੀ, ਇਹਦੇ ਗੁਰੂ ਦੀ ਅਸੀਸ ਵੱਡੀ ਕੋਲ ਜੀ। ਮੁੱਖੋਂ ਚੜ੍ਹਦੀ ਕਲਾ ਦੇ ਗੁੰਦੇ ਬੋਲ ਜੀ, ਨਾ ਮੁਸੀਬਤਾਂ ਦੇ ਮੂਹਰੇ ਚਿੱਤ ਨੂੰ ਡੁਲਾਮ ਦੇ, ਸਦਾ ਚੜ੍ਹਦੀ ਕਲਾ 'ਚ ਨਜ਼ਰ ਨੇ ਆਮਦੇ।
ਹੜ੍ਹ ਚੜ੍ਹਿਆ ਹੈ ਅੱਜ ਬੇਸ਼ੁਮਾਰ ਬਈ, ਖੜੇ ਭਾਈਆਂ ਨਾਲ ਭਾਈ ਹੋ ਤਿਆਰ ਬਈ। ਇਹਦੇ ਹੌਸਲੇ ਨਾ ਸਕਦੇ ਨਿਹਾਰ ਬਈ, ਵੱਧ ਚੜ੍ਹ ਕੇ ਲੰਗਰ ਲਗਾਵੇ ਖਾਲਸਾ, ਇਹ ਮੁਸੀਬਤਾਂ ਦੇ ਅਟਕ ਟਿਕਾਵੇ ਖਾਲਸਾ।
ਇਹ ਤਾਂ ਚੜ੍ਹਦੀ ਕਲਾ 'ਚ ਜਿਉਣਾ ਜਾਣਦੇ, ਹੋਏ ਉਜਾੜ 'ਚ ਵੀ ਬਾਦਸ਼ਾਹੀਆਂ ਮਾਣਦੇ। ਕਰੇ ਮੋਰਚੇ ਫਤਿਹ ਨੇ ਜਦੋਂ ਠਾਣਦੇ, ਮੁੱਖੋਂ ਵਾਹਿਗੁਰੂ ਨਾਮ ਰਹਿੰਦੇ ਨੇ ਤੇ ਆਮਦੇ, ਸਦਾ ਚੜ੍ਹਦੀ ਕਲਾ 'ਚ ਨਜ਼ਰ ਨੇ ਆਮਦੇ।
ਖੁੱਲੇ ਦਿਲ ਦਿੱਤੇ ਲੰਗਰ ਲਗਾ ਜੀ, ਨਾਲ ਪੀੜਤਾਂ ਦੇ ਖੜੇ ਸਿੰਘ ਆ ਜੀ। ਰਹੇ ਆਪਣਾ ਏ ਧਰਮ ਕਮਾ ਜੀ, ਡਟ ਜਾਵੇ ਕਦੇ ਢੇਰੀਆਂ ਨਾ ਢਾਵੇ ਖਾਲਸਾ, ਇਹ ਮੁਸੀਬਤਾਂ ਦੇ ਅਟਕ ਟਿਕਾਵੇ ਖਾਲਸਾ।
ਇਹ ਤਾਂ ਲਾਡਲੇ ਨੇ ਸੱਚੀ ਸਰਕਾਰ ਦੇ, ਬੋਝ ਸਕਦੇ ਨੇ ਚੁੱਕ ਸੰਸਾਰ ਦੇ। ਰੱਬੀ ਭਾਣੇ ਨੂੰ ਵੀ ਸਦਾ ਸਤਿਕਾਰ ਦੇ, ਇਹ ਤਾਂ ਭਲਾ ਸਰਬੱਤ ਵਾਲਾ ਦਿਲੋਂ ਚਾਮਦੇ, ਸਦਾ ਚੜ੍ਹਦੀ ਕਲਾ 'ਚ ਨਜ਼ਰ ਨੇ ਆਮਦੇ।
ਇਹਦਾ ਜਾਗੀ ਉੱਤੇ ਰਹਿਣਾ ਸਦਾ ਦੌਰ ਜੀ, ਇਹਦਾ ਜਾਗੀ ਉੱਤੇ ਰਹਿਣਾ ਸਦਾ ਦੌਰ ਜੀ। ਇਹਦੇ ਵਰਗਾ ਨਾ ਜਾਗੇ ਉੱਤੇ ਔਰ ਜੀ, ਇਹਦੇ ਗੁਰੂ ਅੰਗ ਸੰਗ ਸਿਰ ਮੌਰ ਜੀ। ਖੇਲ ਵੱਖਰੇ ਹੀ ਜੱਗ ਤੇ ਰਚਾਵੇ ਖਾਲਸਾ, ਇਹ ਮੁਸੀਬਤਾਂ ਦੇ ਅਟਕ ਟਿਕਾਵੇ ਖਾਲਸਾ।
ਨੌਜਵਾਨਾਂ ਸਿਰ ਧਰਮੀ ਸਰੂਰੇ, ਤਾਈਓ ਸਿਦਕ 'ਚ ਉਤਰਦੇ ਪੂਰੇ। ਜਾਨਵਰ ਦੇਣ ਮਨ ਨਾ ਗਰੂਰੇ, ਕਦੇ ਪਰ ਉਪਕਾਰੀ ਸੋਚ ਨਾ ਭੁਲਾਮਦੇ, ਸਦਾ ਚੜ੍ਹਦੀ ਕਲਾ 'ਚ ਨਜ਼ਰ ਨੇ ਆਮਦੇ।
ਇਹਦੇ ਭਰੇ ਨੇ ਖਜ਼ਾਨੇ ਨਹੀਂਓ ਦੇ ਤੁਰ ਪੈਣ ਜਦੋਂ ਫੇਰ ਨਹੀਂਓ ਰੁਕਦੇ, ਨਾ ਮੁਸੀਬਤਾਂ ਤੋਂ ਹਾਰ ਕਦੇ ਝੁਕਦੇ। ਜਸ ਉਸ ਕਰਤਾਰ ਦਾ ਹੈ ਗਾਵੇ ਖਾਲਸਾ, ਇਹ ਮੁਸੀਬਤਾਂ ਦੇ ਅਟਕ ਟਿਕਾਵੇ ਖਾਲਸਾ।
ਭਲਾ ਸਰਬੱਤ ਵਾਲਾ ਸਦਾ ਮੰਗਦੇ, ਭਾਵੇਂ ਚੱਲ ਰਗੇ ਸਮੇਂ ਗੁਣ ਜੰਗ ਦੇ। ਆ ਜਾਂਦੀਆਂ ਬਗਾਰਾਂ ਜਿੱਥੋਂ ਲੰਘਦੇ, ਸਿੰਘ ਮਨਦੀਪ ਇਹ ਤਾਂ ਭੁੱਖੇ ਨੂੰ ਰਜਾਮਦੇ। ਸਦਾ ਚੜ੍ਹਦੀ ਕਲਾ ਚ ਨਜ਼ਰ ਨੇ ਆਮਦੇ,
ਸਦਾ ਚੜ੍ਹਦੀ ਕਲਾ ਚ ਨਜ਼ਰ।
ਨਜ਼ਰ ਨੇ ਆਮਦੇ।
ਇਹ ਸਤਲੁਜ ਨੂੰ ਬੰਨ ਮਾਰੂਗੀ ਔਰ ਆਪਦੇ ਇਤਿਹਾਸ ਨੂੰ ਦੁਹਰਾਊਗੀ।
ਜੀ। ਬਹੁਤ ਵੱਡੀ ਤੁਸੀਂ ਗੱਲ ਕਹਿ ਦਿੱਤੀ ਹੈ, ਬਹੁਤ ਵੱਡੀ ਗੱਲ ਕਹਿ ਦਿੱਤੀ ਹੈ।